ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਅੱਜ ਦੀ ਵੀਡੀਓ ਕੁਛ ਹਟ ਕੇ, ਅੱਜ ਮੈਂ ਪੈਦਲ ਜਾ ਰਹੀ ਹਾਂ ਮਾਹਲਪੁਰ ਤੋਂ ਆਪਣੇ ਪਿੰਡ ਨੂੰ। ਅੱਜ ਜਾ ਰਹੀ ਹਾਂ ਜੀ ਪੈਦਲ, ਕਿਉਂਕਿ ਮੈਂ ਬਹੁਤ ਜ਼ਰੂਰੀ ਕੰਮ ਸੀਗਾ। ਤੇ ਵੈਸੇ ਤਾਂ ਪੁੰਨੀ ਸਾਹਿਬ ਲੈ ਜਾਂਦੇ ਆ ਮਾਲਪੁਰ ਆ ਕੇ, ਪਰ ਉਹਨਾਂ ਦੇ ਤਿੰਨ ਚਾਰ ਗੇੜੇ ਲੱਗ ਗਏ। ਪਹਿਲਾਂ ਪਰਮੀਰ ਛੱਡਣ ਆਏ, ਫਿਰ ਮੈਨੂੰ ਛੱਡਣ ਆਏ, ਫਿਰ ਪਰਮੀਰ ਲੈਣ ਗਏ, ਫਿਰ ਘਰ ਵੀ ਕੰਮ ਦਾ ਟਾਈਮ ਆ ਹੁਣ ਇਸ ਵੇਲੇ ਪਸ਼ੂਆਂ ਦੇ ਪੱਠਿਆਂ ਪੁੱਠਿਆਂ ਦਾ। ਤੇ ਮੈਂ ਕਿਹਾ ਜੀ ਪੈਦਲ ਹੀ ਜਾਂਦੀ ਹਾਂ, ਜਿੰਨਾ ਤੁਰ ਹੈ ਤੁਰਦੀ ਹਾਂ, ਫਿਰ ਅਵਨੀਤ ਨੂੰ ਫੋਨ ਕਰ ਦਿੰਦੀ, ਉਹ ਮੈਨੂੰ ਆ ਕੇ ਲੈ ਜਾਊਗੀ। ਦੇਖੋ ਹਾਲੇ ਮੈਂ ਕਿੰਨੀ ਦੂਰ ਜਾਣਾ ਆ। ਹਾਲੇ ਮੈਂ ਕਾਫੀ ਤੁਰਨਾ ਪੈਣਾ ਮੈਨੂੰ। ਹਾਲੇ ਤਾਂ ਇਹ ਮਾਲਪੁਰ ਦਾ ਏਰੀਆ ਆ, ਹਾਲੇ ਸਾਡੇ ਪਿੰਡ ਦਾ ਏਰੀਆ ਨਹੀਂ ਸ਼ੁਰੂ ਹੋਇਆ। ਟਾਈਮ ਤਿੰਨ ਵੱਜ ਕੇ ਚਾਰ ਮਿੰਟ ਹੋਏ ਆ। ਜੇ ਮੈਂ ਪੈਦਲ ਜਾਵਾਂ ਤਾਂ ਸਾਢੇ ਕੁ ਤਿੰਨ ਵਜੇ ਤੱਕ ਮੈਂ ਘਰ ਪਹੁੰਚੂਗੀ, ਜੇ ਐਸੇ ਚਾਲ ਦੇ ਵਿੱਚ ਤੁਰਦੀ ਰਹੀ ਤਾਂ। ਤੇ ਸੜਕ ਵਧੀਆ ਆ, ਪੱਕੀ ਸੜਕ ਆ। ਪਹਿਲਾਂ ਇਹ ਸੜਕ ਅੱਜ ਤੋਂ ਦੋ ਦੋ ਤਿੰਨ ਸਾਲ ਪਹਿਲਾਂ ਕੱਚੀ ਸੀਗੀ, ਤੇ ਹੁਣ ਤਾਂ ਬਹੁਤ ਵਧੀਆ ਸੜਕ ਆ। ਸੈਰ ਕਰਨਾ ਵਧੀਆ ਲੱਗਦਾ ਹੈ। ਮੇਰੇ ਕੋਲ ਕੋਈ ਖਾਸ ਸਮਾਨ ਵੀ ਨਹੀਂ ਹੈਗਾ, ਪਰ ਸਾਹ ਬਹੁਤ ਫੁੱਲ ਰਿਹਾ ਮੇਰਾ, ਕਿਉਂਕਿ ਬਹੁਤ ਦਿਨ ਹੋ ਗਏ ਹੁਣ ਮੈਂ ਕਦੀ ਸੈਰ ਵੀ ਨਹੀਂ ਕੀਤੀ। ਪਹਿਲਾਂ ਤਾਂ ਸਵੇਰੇ ਸਵੇਰੇ ਇੱਧਰ ਨੂੰ ਆਪਾਂ ਸੈਰ ਵੀ ਕਰਨ ਆ ਜਾਈਦਾ ਹੁੰਦਾ ਸੀਗਾ। ਮੌਸਮ ਪਿੱਛੇ ਤਾਂ ਵਧੀਆ ਸੀ, ਧੁੱਪ ਸੀ, ਹੁਣ ਬੱਦਲ ਜਿਹਾ ਕੁਛ ਹੋਇਆ ਆ। ਖਿਆਲ 'ਚ ਪਿੱਛੇ ਅਰਮਾਨ ਦੀ ਬੱਸ ਆ ਰਹੀ ਆ। ਓਏ ਤੂੰ ਤਾਂ ਇੱਧਰ ਨੂੰ ਕਰ। ਅਰਮਾਨ ਦੀ ਬੱਸ 'ਚ ਆਏ।
ਕਿੱਥੇ ਕੁ ਸੀਗੀ ਤੂੰ? ਕਿੱਥੇ ਤੁਰ ਰਹੀ?
ਮੈਂ ਉੱਥੇ ਨਹੀਂ, ਮੈਂ ਇੱਥੇ ਕੁਛ ਫਾਇਦੇ ਜਿਹਾ ਜਿੱਥੇ ਕਿ ਇੱਧਰ ਨੂੰ ਬਾਬੇ ਜੱਕ ਦਾ ਮੋੜ ਲੱਗਾ ਆ।
ਇੱਥੇ ਆ ਗਏ ਤੁਰ ਕੇ?
ਹੋਰ
ਹੂੰ, ਫੋਨ ਕਰ ਲੈਂਦੀ ਤੈਨੂੰ ਕਿਹਾ ਅਮਨੀਤ ਨੂੰ ਆ ਜਾਣਾ।
ਮੈਂ ਕਿਹਾ ਆਪੇ ਤਾਂ ਕਿਹਾ ਸੀ ਟਾਈਮ ਹੈ ਨਹੀਂ,
ਮੈਂ ਹੁਣ ਕਰਦਾ ਸੀਗਾ ਹੁਣ ਬੈਠਾ ਮੈਂ ਫਿਰ ਹੁਣੇ ਪੱਠੇ ਵੱਢ ਕੇ ਆ ਆਇਆ ਹਾਲੇ ਪੱਠੇ ਪਾ ਕੇ।
ਫਿਰ ਮੈਂ ਹੌਲੀ ਹੌਲੀ ਤੁਰੀ ਰਹੀ। ਮੈਂ ਤਿੰਨ ਵੱਜ ਕੇ ਵੀਹ ਮਿੰਟ ਤੇ ਮੈਂ ਘਰ ਪਹੁੰਚ ਗਈ ਹਾਂ ਫਾਈਨਲੀ। ਤੇ ਇਹਨਾਂ ਦੀ ਅਰਮਾਨ ਹੋਣਾ ਦੀ ਬੱਸ 'ਚ ਮੈਨੂੰ ਲਿਫਟ ਮਿਲ ਗਈ, ਤੇ thank you ਬਹੁਤ ਬਹੁਤ ਅਰਮਾਨ ਦੀ ਬੱਸ ਦਾ। ਤੇ ਉਹਨਾਂ ਕਰਕੇ ਮੈਂ ਟਾਈਮ ਸਿਰ ਪਹੁੰਚ ਗਈ, ਨਹੀਂ ਤਾਂ ਮੈਂ ਪਿੱਛੇ ਹੀ ਹੋਣਾ ਸੀ। ਜੇ ਮੈਂ ਥੱਕ ਜਾਂਦੀ ਫਿਰ ਅਵਨੀਤ ਨੂੰ ਮੈਂ ਫੋਨ ਕਰਨਾ ਸੀ, ਉਹਨੇ ਆ ਕੇ ਮੈਨੂੰ ਲੈ ਜਾਣਾ ਸੀਗਾ। ਤੇ ਮੈਨੂੰ ਵਧੀਆ ਲੱਗਾ ਅਰਮਾਨ ਹੁਣਾਂ ਦੇ ਨਾਲ ਆਈ ਹਾਂ, ਤੇ ਅਰਮਾਨ ਨੂੰ ਵੀ ਬਹੁਤ ਖੁਸ਼ੀ ਹੋਈ ਅੱਜ ਮੈਂ ਇਹਦੇ ਨਾਲ ਆਈ ਹਾਂ। ਮੈਨੂੰ ਕਹਿੰਦਾ ਥੋੜ੍ਹੀ ਪਿੱਛੇ ਹੀ ਤੁਸੀਂ ਖੜ੍ਹ ਜਾਂਦੇ ਤਾਂ ਸਾਡੀ ਬੱਸ 'ਤੇ ਹੀ ਆ ਜਾਂਦੇ। ਮੈਂ ਕਿਹਾ ਮੈਨੂੰ ਖਿਆਲ ਹੀ ਨਹੀਂ ਸੀ ਵੀ ਤੁਹਾਡੀ ਬੱਸ ਆਉਣੀ, ਉਹ ਤਾਂ ਮੈਂ ਚੱਲਦੀ ਸੀਗੀ ਤਾਂ ਪਿੱਛੇ ਚਲੋ ਬੱਸ ਆ ਗਈ, ਮੈਂ ਬਹਿ ਗਈ ਹਾਂ।
ਤੇ ਟਾਈਮ ਸਿਰ ਆ ਗਈ ਤਾਂ ਆਉਂਦਿਆਂ ਨੂੰ ਇਹਨਾਂ ਨੇ, ਅਵਨੀਤ ਉਹਨਾਂ ਨੇ ਚਾਹ ਬਣਾਈ ਹੋਈ ਸੀ, ਚਾਹ ਪੀ ਲਈ ਆ ਤੇ ਹੁਣ ਸਰੀਰ ਥੋੜ੍ਹਾ ਰਿਲੈਕਸ ਹੋ ਗਿਆ ਆ। ਤੇ ਹੁਣ ਅਸੀਂ ਬਣਾਉਂਦੇ ਆ ਕੋਈ ਦਾਲ ਸਬਜ਼ੀ ਸਬਜ਼ੀ ਬਣਾਉਂਦੇ ਆ, ਦਾਲਾਂ ਤਾਂ ਹਾਲੇ ਨਹੀਂ ਟਾਈਮ ਆਇਆ, ਗਰਮੀ 'ਚ ਦਾਲਾਂ ਹੀ ਖਾਣੀਆਂ। ਅੱਜ ਕੀ ਖਾਣਾ, ਗੋਭੀ ਕਿ ਬੈਂਗਣ? ਗੋਭੀ। ਵੇਅਰ ਮੈਂ ਲੈ ਕੇ ਆਈ ਅਰਮਾਨ ਹੁਣਾਂ ਲਈ ਅੰਗੂਰ। ਅੰਗੂਰ ਵੀ ਇੱਦਾਂ ਹੀ ਤਾਂ ਜਾਮਣਾ ਹੁੰਦੀਆਂ, ਕਿੰਨੇ ਸੋਹਣੇ ਆ।
ਅੰਮਾ, ਬੱਸ 'ਚ ਥੋੜਾ ਜਿਹਾ ਹੋਰ ਮਗਰੋਂ ਚੜ ਜਾਂਦੇ।
ਲੈ ਅਰਮਾਨ ਨੂੰ ਤਾਂ ਚਾਅ ਬਹੁਤ ਚੜੇ, ਮੈਂ ਬੱਸ 'ਚ ਆਈ ਆ। ਜੇ ਅਵਨੀਤ ਹੁੰਦੀ ਹੈ ਕਹਿਣਾ ਸੀ ਨਹੀਂ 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 ਮੰਮੀ ਨੂੰ ਨਹੀਂ ਲੈ ਕੇ ਜਾਣਾ, ਸਾਨੂੰ ਸੰਗ ਲੱਗਦੀ ਹੈ ਨਾ।
ਨਹੀਂ, ਏਦਾਂ ਤਾਂ ਨਹੀਂ ਕਰੂੰਗੀ।
ਅਰਮਾਨ ਨੂੰ ਨਹੀਂ ਸੰਗ ਲੱਗੀ, ਅਕਸਰ ਨਿਆਣੇ ਤਾਂ ਸੰਗਦੇ ਆ ਜਦੋਂ ਨਾ ਪੇਰੈਂਟਸ ਸਕੂਲ ਜਾਂਦੇ ਆ ਇਹਨਾਂ ਦੇ।
ਐਂ ਪਤਾ ਕੀ ਕਰਨਾ ਸੀਗਾ? ਐਂ ਪਤਾ ਕੀ ਕਰਨਾ ਸੀ?
ਹੂੰ ਆਹੋ, ਇਹਨੇ ਇੱਦਾਂ ਕਰਨਾ ਸੀ। ਅਰਮਾਨ ਨੂੰ ਬਹੁਤ ਖੁਸ਼ੀ ਹੋਈ ਆ, ਕਹਿੰਦਾ ਜਦੋਂ ਵੀ ਆਉਣਾ ਹੁੰਦਾ ਸਾਡੇ ਸਕੂਲ ਟਾਈਮ 'ਤੇ ਆਇਆ ਕਰੋ, ਅਸੀਂ ਤੇਰੀ ਬੱਸ 'ਚ ਲੈ ਕੇ ਆਇਆ ਕਰਾਂਗੇ। ਚਲੋ ਵਧੀਆ ਆ, ਸੰਗਣਾ ਨਹੀਂ ਚਾਹੀਦਾ ਮਾਪਿਆਂ ਤੋਂ ਕਦੀ ਵੀ। ਅੱਛਾ ਕੁੜੀਏ,
ਮੈਂ ਕਿਹਾ ਖੁਦ ਆਪਣੇ ਤੋਂ ਕਹੀ ਜਾਂਦੀ।
ਹੂੰ ਮੈਨੂੰ ਪਤਾ ਤੇਰਾ। ਲਓ ਜੀ, ਹੁਣ ਵੱਜ ਗਏ ਛੇ ਅਤੇ ਅਸੀਂ ਆਪਣਾ ਸ਼ਾਮ ਦਾ ਕੰਮ ਨਿਬੇੜ ਲਿਆ ਆ। ਧਾਰਾਂ ਵੀ ਕੱਢ ਲਈਆਂ, ਸਬਜ਼ੀ ਵੀ ਬਣਾ ਲਈ ਆ ਗੋਭੀ ਦੀ। ਵੈਸੇ ਤਾਂ ਬੈਂਗਣ ਵੀ ਲੱਗੇ ਹੋਏ ਆ, ਫਿਰ ਟਾਈਮ ਜ਼ਿਆਦਾ ਹੋ ਗਿਆ ਸੀਗਾ ਅਤੇ ਮੈਂ ਕਿਹਾ ਕੱਲ੍ਹ ਨੂੰ ਬਣਾਵਾਂਗੇ। ਨਵੇਂ ਜਿਹੜੇ ਬੂਟੇ ਸਾਡੇ ਕਿਚਨ ਗਾਰਡਨ 'ਚ ਆ ਅਤੇ ਉਹਨਾਂ ਨੂੰ ਬੈਂਗਣ ਵੀ ਲੱਗੇ ਹੋਏ ਆ ਅਤੇ ਸਵੇਰ ਨੂੰ ਬਣਾ ਲਵਾਂਗੇ ਉਹ। ਅਤੇ ਹੁਣ ਅਸੀਂ ਗੋਭੀ ਬਣਾ ਲਈ ਸੀਗੀ ਅਤੇ ਬੱਚੇ ਵੀ ਕਹਿੰਦੇ ਅਸੀਂ ਗੋਭੀ ਖਾਣੀ ਆ, ਅਤੇ ਚਲੋ ਜੋ ਬੱਚਿਆਂ ਦੀ ਇੱਛਾ, ਗੋਭੀ ਦੀ ਸਬਜ਼ੀ ਬਣਾ ਲਈ ਆਪਾਂ। ਅਤੇ ਨਾਲੇ ਬਹੁਤ ਬਹੁਤ thank you ਤੁਹਾਡਾ, ਜਿਹੜੀ ਪਰਸੋਂ ਬੱਚਿਆਂ ਨੇ ਹੱਸਦੇ ਖੇਡਦੇ ਨੇ ਉੱਤੇ ਸਾਡੀ ਮੈਰਿਜ ਐਨੀਵਰਸਰੀ ਦੀ ਵੀਡੀਓ ਬਣਾ ਕੇ ਪਾ ਦਿੱਤੀ। ਸਾਰਿਆਂ ਦੀਆਂ ਬਹੁਤ ਵਿਸ਼ਿਜ਼ ਆਈਆਂ, thank you ਸਾਰਿਆਂ ਦਾ ਬਹੁਤ ਬਹੁਤ। ਇੱਦਾਂ ਸਾਡੀਆਂ ਵੀਡੀਓ ਦੇਖਦੇ ਰਹੋ ਅਤੇ ਨਾਲੇ ਜਿਹੜੇ ਸਾਨੂੰ ਤੁਸੀਂ ਕਮੈਂਟ ਕਰਦੇ, ਪਲੀਜ਼ ਆਪਣੇ ਪਿੰਡ, ਸ਼ਹਿਰ ਜਾਂ ਦੇਸ਼ ਦਾ ਨਾਂ ਜ਼ਰੂਰ ਲਿਖਿਆ ਕਰੋ। ਅਤੇ ਵਿੱਚੋਂ ਸਾਨੂੰ ਜਰਮਨੀ ਤੋਂ ਵੀ ਮੈਸੇਜ ਆਏ ਆ, ਸਪੇਨ ਤੋਂ ਵੀ ਆਏ ਆ, ਅਤੇ ਕਈਆਂ ਦਾ ਸਾਨੂੰ ਨਹੀਂ ਪਤਾ ਕਿੱਥੋਂ ਕਰਦੇ ਮੈਸੇਜ। ਅਤੇ ਹੋਰ ਕੁਛ ਨਹੀਂ, ਸਾਨੂੰ ਹੌਸਲਾ ਹੋ ਜਾਂਦਾ ਵੀ ਸਾਡੀ ਵੀਡੀਓ ਕਿੱਥੇ ਕਿੱਥੇ ਤੱਕ ਜਾਂਦੀ, ਕਿੱਥੇ ਕਿੱਥੇ ਸਾਨੂੰ ਦੇਖਦੇ ਆ ਸਾਰੇ, ਅਤੇ ਵਧੀਆ ਲੱਗਦਾ ਆ ਸਾਨੂੰ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਅਤੇ ਸਾਡੀ ਵੀਡੀਓ ਸ਼ੇਅਰ ਵੀ ਕਰਿਆ ਕਰੋ। ਅਤੇ ਨਾਲੇ ਸਾਨੂੰ ਵਿੱਚ ਮੈਸੇਜ ਇਹ ਵੀ ਆਇਆ ਵੀ ਤੁਸੀਂ ਆਪਣੇ ਵਿਆਹ ਦੀ ਵੀਡੀਓ ਪਾਓ ਜੇ ਹੈਗੀ ਤਾਂ। ਹਾਂਜੀ, ਬਿਲਕੁਲ ਹੈਗੀ ਆ ਸਾਡੇ ਵਿਆਹ ਦੀ ਵੀਡੀਓ। ਬੱਚੇ ਕਹਿੰਦੇ ਸੀਗੇ ਵੀ ਅਸੀਂ ਸ਼ੋਰਟਸ ਪਾਵਾਂਗੇ, ਅਤੇ ਤੁਸੀਂ ਸਾਡੇ ਸ਼ੋਰਟਸ ਵੀ ਦੇਖਿਆ ਕਰੋ ਅਤੇ ਸ਼ੇਅਰ ਕਰਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਸਾਨੂੰ ਵਧੀਆ ਲੱਗਦਾ ਜਦੋਂ ਤੁਸੀਂ ਸਾਡੇ ਵਧੀਆ ਕਮੈਂਟ ਕਰਦੇ ਹੋ ਸਾਰੇ ਆ ਅਤੇ ਹੌਸਲਾ ਮਿਲਦਾ ਆ। ਅਤੇ ਜਦੋਂ ਤੁਸੀਂ ਸਾਨੂੰ ਕਮੈਂਟ ਕਰਦੇ ਹੋ, ਸਾਡਾ ਹੌਸਲਾ ਬਣਦਾ ਸੀ ਸੋਹਣੀਆਂ ਸੋਹਣੀਆਂ ਵੀਡੀਓ ਬਣਾਈਏ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ।